ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਕਿਸਾਨ ਖਨੌਰੀ ਬਾਰਡਰ ਤੇ ਮੋਰਚੇ ਲਾਈ ਬੈਠੇ ਆ ਜੀ। ਤੇ ਇਹ ਆ ਸਾਡਾ ਕੋਟ ਬੁੱਢਾ ਦਾ ਦਫ਼ਤਰ ਜੀ, ਜਿਹੜਾ ਵੀ ਰਹਿਣ ਬਸੇਰਾ ਇੱਥੇ ਸੂਬਾ ਪ੍ਰਧਾਨ ਸਰਦਾਰ ਇੰਦਰ ਸਿੰਘ ਕੋਟ ਬੁੱਢਾ ਜੀ ਇੱਥੇ ਹੀ ਮਿਲਦੇ ਨੇ ਜੀ। ਤੇ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਪਹੁੰਚ ਰਹੇ ਆ ਤੇ ਬਾਕੀ ਆਪਾਂ ਸਾਰੀ ਜਾਣਕਾਰੀ ਲੈਂਦੇ ਆ ਵੀਰ ਤੋਂ, ਸਾਹਿਬ ਸਿੰਘ ਸੈਕਟਰੀ ਸਾਹਿਬ ਤੋਂ। ਇੱਧਰ ਦੁੱਬਲੀ ਵਾਲੇ ਭਰਾ, ਗੱਲ ਕਰੀਏ ਤਾਂ ਗੱਲ ਬੜੀ, ਇਕੱਲੇ ਇਕੱਲੇ ਦਾ ਨਾਂ ਲਈਏ ਤੇ ਬੜਾ ਲੰਮਾ ਚਲੇ ਜਾਣਾ ਕੰਮ। ਬਾਕੀ ਆਪਾਂ ਭਰਾਵਾਂ ਤੋਂ ਜਾਣਦੇ ਹਾਂ ਜੀ। ਆਪਣਾ ਕਿਹੜੇ ਇਲਾਕੇ ਤੋਂ ਹੈ ਜੀ? ਕਰਿਆਲੇ ਵਾਲੇ ਬਾਈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਦਿਓ ਜਾਣਕਾਰੀ, ਅੱਜ ਮੋਰਚੇ ਤੇ ਕੀ ਹਾਲਾਤ ਨੇ ਜੀ?
ਅੱਜ ਵੀਹ ਅਪ੍ਰੈਲ, ਵੀਹ ਮਾਰਚ ਤਰਨਤਾਰਨ ਜ਼ਿਲ੍ਹੇ ਤੋਂ ਬਹੁਤ ਵੱਡਾ ਇੱਕ ਜਥਾ ਪਹੁੰਚਿਆ ਤੇ ਖਨੌਰੀ ਬਾਰਡਰ ਤੇ ਆਉਣ ਤੇ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ। ਜਿਹੜੀਆਂ ਅਕਸਰ ਹੀ ਅਫਵਾਹਾਂ ਫੈਲਾਉਣ ਡਿਆ ਵੀ ਜਿਹੜੇ ਕਿਸਾਨ ਆ, ਕਿਸਾਨ ਤੇ ਵੀਰ ਜਿਹੜੇ ਦਸ ਦਿਨਾਂ ਦੀ ਸ਼ਿਫਟ ਰੱਖੀ ਆ, ਸ਼ਿਫਟ ਪੂਰੀ ਹੋਣ ਤੇ ਹਰ ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਲੰਧਰ ਤੋਂ, ਫਿਰੋਜ਼ਪੁਰ ਤੋਂ, ਕਪੂਰਥਲੇ ਤੋਂ ਕਿਸਾਨ ਆਪਦੇ ਤੁਰੇ ਆਉਂਦੇ ਆ।
ਹੂੰ
ਤੇ ਜਿਹੜੀ ਭਾਰਤ ਸਰਕਾਰ ਆ ਉਹਦੇ ਖਿਲਾਫ ਇਸ ਟਾਈਮ ਇਹ ਮੋਰਚਾ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਲੱਗਾ ਹੋਇਆ ਵਾ ਤੇ ਇਹ ਆਪਣੇ ਹੱਕ ਜਿਹੜੇ ਆ ਬਿਲਕੁਲ ਲੈ ਕੇ ਛੱਡਣਗੇ। ਤੇ ਸਰਕਾਰ ਨੂੰ ਇਹ ਭੁਲੇਖਾ ਨਾ ਹੋਵੇ ਕਿ ਚੋਣ ਜਾਬਤਾ ਲੱਗ ਗਿਆ, ਇਹ ਜਿਹੜੀ ਆ ਸਮਾਂ ਵਾ ਇਹ ਟੱਪੀ ਜਾਣਾ ਤੇ ਜਿੰਨਾ ਚਿਰ ਇਹਨਾਂ ਨੂੰ ਹੱਕ ਨਾ ਮਿਲੇ ਓਨਾ ਚਿਰ ਇਹ ਬਿਲਕੁਲ ਘਰਾਂ ਨੂੰ ਵਾਪਸ ਨਹੀਂ ਜਾਣਗੇ।
ਹੂੰ
ਆਉਣ ਵਾਲਿਆਂ ਨੂੰ ਵੀ ਇੱਥੇ ਜੀ ਆਇਆਂ ਤੇ ਜਿਹੜੇ ਸ਼ਿਫਟ ਲਾ ਕੇ ਤੁਰੇ ਜਾਂਦੇ ਉਹਨਾਂ ਨੂੰ ਵੀ ਜੀ ਆਇਆਂ ਤੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਬਿਲਕੁਲ ਉਹ ਆਪਦੇ ਸਮੇਂ ਦੇ ਨਾਲ ਉਹ ਵੀ ਆਉਣਗੇ।
ਹੂੰ। ਹੂੰ ਜੀ
ਤੇ ਸਾਰਿਆਂ ਨੂੰ ਇੱਥੇ ਵੱਧ ਤੋਂ ਵੱਧ ਸੰਗਤਾਂ ਆਉਣ।
ਬਿਲਕੁਲ ਜੀ।
ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਵੱਲੋਂ ਬੇਨਤੀ ਕੀਤੀ ਜਾਂਦੀ ਆ ਵੀ ਆਪਣੇ ਹੱਕਾਂ ਨੂੰ ਜਿਹੜਾ ਇਹਨੂੰ ਧਰਨੇ ਨੂੰ ਮਜ਼ਬੂਤ ਕਰੋ, ਵੱਧ ਤੋਂ ਵੱਧ ਇੱਥੇ ਆਣ ਕੇ ਹਾਜ਼ਰੀ ਭਰੋ।
ਤੇ ਅੱਗੇ ਜੀ ਕਣਕਾਂ ਦਾ ਵੀ ਹਿਸਾਬ ਨਾਲ ਪੱਕਣ ਵਾਲੀਆਂ, ਤੇ ਜਿਵੇਂ ਮੰਨ ਕੇ ਚਲੋ ਕੁਝ ਜਿਵੇਂ ਕਿਸਾਨ ਵੱਡੀ ਗਿਣਤੀ ਜਦੋਂ ਕਣਕ ਪੱਕ ਜਾਂਦੀ ਹੈ ਜੀ, ਤੇ ਉਦੋਂ ਮੋਰਚਾ ਜਿਵੇਂ ਕੀ ਹਾਲਾਤ ਰਹਿਣਗੇ? ਵੀ ਜਿਵੇਂ ਸੋਚਦੇ ਆ ਕਈ ਵੀਰ ਵੀ ਉਦੋਂ ਮ- ਕਈ ਕਿਸਾਨ ਮੁੜ ਆਉਣਗੇ, ਕੀ ਕਹਿਣਾ ਚਾਹੁੰਦੇ ਆ ਇਸ ਬਾਰੇ?
ਦਿੱਲੀ ਦੇ ਦੌਰਾਨ ਜਦੋਂ ਤੇਰਾਂ ਮਹੀਨੇ ਮੋਰਚਾ ਸੀ, ਕੀ ਉਦੋਂ ਕਣਕ ਨਹੀਂ ਪੱਕੀ?
ਹੂੰ ਹੂੰ
ਕੀ ਝੋਨਾ ਨਹੀਂ ਪੱਕਾ?
ਹੂੰ
ਇਹ ਸਭ ਕੁਝ ਪੱਕੀ ਜਾਣਾ ਵਾ ਤੇ ਇਹਨੂੰ ਸਾਂਭਿਆ ਵੀ ਜਾਣਾ ਵਾ ਤੇ ਬਾਰਡਰ ਤੇ ਬਿਲਕੁਲ ਡਟੇ ਵੀ ਰਹਿਣਗੇ ਇਹ ਜਿਹੜੇ ਕਿਸਾਨ ਆ, ਫਸਲ ਵੀ ਸਾਂਭੀ ਜਾਊਗੀ।
ਹੂੰ ਹੂੰ ਬਿਲਕੁਲ।
ਵੇਖੋ ਫਸਲ ਤੇ ਜੇ ਅਸੀਂ ਇਹ ਮੋਰਚਾ ਜਿੱਤਦੇ ਆ ਤੇ ਫਸਲਾਂ ਦਾ ਮੁੱਲ ਵੀ ਤਾਂ ਹੀ ਰਹੂਗਾ।
ਹੂੰ ਬਿਲਕੁਲ ਜੀ, ਬਿਲਕੁਲ।
ਅਕਸਰ ਨੂੰ ਕਈਆਂ ਦੇ ਵਿੱਚ ਹੁੰਦਾ ਵਾ ਵੀ ਖੁਣੀ ਕੁਛ ਕਿਸਾਨ ਬੈਠੇ ਆ ਸੌਰਦਾ ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਨਹੀਂ ਗੱਲ ਹੁੰਦੀ।
ਹੂੰ ਹਾਂ।
ਜੇ ਕਿਤੇ ਦਿੱਲੀ ਅੰਦਰਾਨ ਤੇਰਾਂ ਮਹੀਨੇ ਦਾ ਮੋਰਚਾ ਨਾ ਲੱਗਾ ਹੁੰਦਾ, ਉਦੋਂ ਸਰਕਾਰ ਮੰਨੀ ਸੀ ਵੀ ਅਸੀਂ ਐਮਐਸਪੀ ਦੀ ਗਰੰਟੀ ਕਾਨੂੰਨ, ਸਵਾਮੀਨਾਥਨ ਦੀ ਰਿਪੋਰਟ ਤੇ ਕਿਸਾਨੀ ਕਰਜ਼ੇ ਤੋਂ, ਕਿਸਾਨ ਮਜ਼ਦੂਰ ਕਰਜ਼ੇ ਤੋਂ ਮੁਕਤ।
ਹੂੰ ਹੂੰ ਬਿਲਕੁਲ ਜੀ। ਜੀ ਜੀ।
ਵੇਖੋ ਜੀ, ਇਹ ਜਿਹੜੀਆਂ ਵਾ ਇਹ ਹਾਲਾਤ ਆ, ਇਹਨਾਂ ਹਾਲਾਤਾਂ ਨੂੰ ਵੇਖਦਿਆਂ ਆ ਜਿਹੜਾ ਮੋਰਚਾ ਜਦੋਂ ਸਰਕਾਰ ਮੁੱਕਰ ਗਈ, ਦੁਬਾਰਾ ਮੋਰਚਾ ਲੱਗਾ ਵਾ। ਇਹ ਜਿੰਨਾ ਚਿਰ ਐਮਐਸਪੀ ਦੀ ਜਿਹੜੀ ਗਰੰਟੀ ਆ, ਜੇ ਫਰਜ਼ ਕੀਤਾ ਵਾ ਉਹਨਾਂ ਨੇ ਉਹਨਾਂ ਨੂੰ ਕੀ ਦੇਣੀ ਆ ਸਟੇਟਾਂ ਨੂੰ, ਪੰਜਾਬ ਤੇ ਹਰਿਆਣੇ ਦੀ ਚੁੱਕਣ ਨੂੰ ਫਿਰਦੇ ਸੀ।
ਹੂੰ
ਇਹ ਮੋਰਚਾ ਲੱਗਣ ਦੇ ਦੌਰਾਨ ਹੀ ਇਹ ਜਿਹੜੇ ਉਹ ਖਲੋਤੇ ਆ। ਇਹ ਮਤ ਕੋਈ ਸਮਝੇ, ਜੇ ਮੋਰਚਾ ਨਾ ਦਿੱਲੀ ਦੇ ਵਿੱਚ ਲੱਗਾ ਹੁੰਦਾ ਤੇ ਅੱਜ ਨੂੰ ਪੰਜਾਬ ਤੇ ਹਰਿਆਣੇ ਦੀ ਜਿਹੜੀ ਆ ਖਤਮ ਕਰ ਦਿੰਦਾ ਇਹ ਜਿਹੜੀ ਇਹ ਗਰੰਟੀ ਆ। ਇਹ ਸਰਕਾਰ ਜਿਹੜੀ ਆ ਬਿਲਕੁਲ ਉਹਨਾਂ ਮੰਡੀਆਂ ਬੰਦ ਕਰਤੀਆਂ ਪੰਜਾਬ ਦੀਆਂ, ਤੁਹਾਨੂੰ ਭਲੀ ਭਾਂਤ ਪਤਾ।
ਬਿਲਕੁਲ ਜੀ, ਬਿਲਕੁਲ।
ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਮੰਡੀਆਂ ਜਿਹੜੀਆਂ, ਉਹਨੇ ਕਹਿਤਾ ਸੀ ਵੀ ਜਿਹੜੇ ਸੈਲੋ ਲੱਗੇ ਉਹਨਾਂ ਦੇ ਵਿੱਚ ਫਸਲਾਂ ਦਿਓ।
ਹੂੰ ਜੀ। ਹਾਂਜੀ।
ਵੇਖੋ ਜੀ, ਸਰਕਾਰ ਦੀ ਜਿਹੜੀ ਥਿਊਰੀ ਆ ਬਹੁਤ ਮਾੜੀ ਆ
ਵਾਹਿਗੁਰੂ।
ਤੇ ਜਿਹੜੀ ਆ
ਸਰਕਾਰ ਬਦਲ ਦੋ।
ਹਾਂਜੀ।
ਮਤਲਬ ਮੋਰਚੇ ਦੇ ਵਿੱਚ ਮੋਰਚੇ ਨੂੰ ਮਜ਼ਬੂਤ ਕਰੀਏ। ਤੇ ਸਾਡੇ ਰਾਮਪੁਰੇ ਤੋਂ ਸਰਦਾਰ ਮੰਗਲ ਸਿੰਘ ਜੀ ਆਣ ਪਹੁੰਚੇ ਆ ਤੇ ਜੀ ਆਇਆਂ ਨੂੰ ਆਖਦੇ ਇਹਨਾਂ ਨੂੰ ਤੇ ਤਗੜੇ ਹੋ ਕੇ ਜਿਹੜਾ ਮੋਰਚੇ ਦੇ ਵਿੱਚ ਡਟੋ ਤੇ ਮੋਰਚੇ ਨੂੰ ਮਜ਼ਬੂਤ ਕਰੋ।
ਹੂੰ ਹੂੰ
ਬਹਿ ਜਾਓ ਸਰਦਾਰ ਮੰਗਲ ਸਿੰਘ ਜੀ।
ਬਿਲ
ਬੈਠੇ ਬੈਠੇ।
ਹਾਂਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਜੀ। ਇਹ ਸਨ ਜ਼ਿਲ੍ਹਾ ਵਿੱਤ ਸਕੱਤਰ ਸਾਹਬ ਸਿੰਘ ਜੀ ਸਭਰਾ ਤੋਂ ਜੀ, ਬੜੇ ਵਧੀਆ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਤੇ ਸਾਡੇ
ਅਰੇ ਚਾਹ ਚੂਹ ਪੀ ਲੈਣ ਸਾਨੂੰ ਅਜੇ ਨਹੀਂ ਵਾਮੀ।
ਹਾਂ,
ਇਹ ਹੈ ਜੀ ਸੰਘਰਸ਼ੀ ਯੋਧੇ।
ਅਜੇ ਭਾਉ ਆਏ।
ਤੇ ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ।
ਹਾਂਜੀ ਹਾਂਜੀ ਹਾਂਜੀ। ਮੈਂ ਸਾਰਿਆਂ ਭਰਾਵਾਂ ਨੂੰ, ਕਿਸਾਨਾਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਤਗੜੀ ਹੋ ਜਾਓ, ਮਜ਼ਦੂਰਾਂ ਨੂੰ, ਦੁਕਾਨਦਾਰਾਂ, ਆੜ੍ਹਤੀਆਂ ਵਰਗਾਂ ਨੂੰ, ਭਾਈ ਤਗੜੀ ਹੋ ਕੇ ਹੱਲਾ ਮਾਰੋ ਤੇ ਮੋਰਚੇ ਨੂੰ ਮਜ਼ਬੂਤ ਰੱਖੋ।
ਹੂੰ
ਤੇ ਸਾਰੀਆਂ ਹੀ ਸਤਿਕਾਰਯੋਗ ਆ, ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਆ, ਸਾਰੇ ਲੋਕ, ਸਾਰੇ ਸਾਡੇ ਭਾਈਚਾਰੇ ਸਤਿਕਾਰਯੋਗ ਆ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਇਹ ਸਨ ਜ਼ਿਲ੍ਹਾ ਵਿੱਤ ਸਕੱਤਰ ਸਾਹਬ ਸਿੰਘ ਸੈਕਟਰੀ ਸਾਹਿਬ ਜੀ, ਪਿੰਡ ਵੱਡੇ ਸਭਰਾ ਤੋਂ ਜੀ, ਜਿਹੜੇ ਬਹੁਤ ਵਧੀਆ ਜਥੇਬੰਦੀ ਵਿੱਚ ਆਪਣੀ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਜੀ। ਤੇ ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ ਜੀ।